ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ, ਪੇਸ਼ੇ ਤੋਂ ਗ੍ਰੰਥੀ ਸਿੰਘ, ਪਿੰਡ ਸਨੇਰ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹਾਂ। ਸੇਵਾ ਤਾਂ ਜੀ ਕੋਈ ਮਤਲਬ ਅਸੀਂ ਖੁੱਲ੍ਹੇ ਅਖੰਡ ਪਾਠ ਕਰਦੇ ਹਾਂ, ਜਦੋਂ ਕੋਈ ਸਾਨੂੰ ਬੁਲਾਉਂਦਾ ਵਾ ਉਦੋਂ ਹੀ ਅਸੀਂ ਜਾਂਦੇ ਹਾਂ। ਉਹਦੀ ਲਗਭਗ ਛੇ ਕੁ ਹਜ਼ਾਰ ਰੁਪਈਆ ਭੇਟਾ ਹੁੰਦੀ ਆ, ਜਿਵੇਂ ਚਾਰਾਂ 'ਚ ਕਰ ਲਈਏ ਤਾਂ ਪੰਦਰਾਂ ਕੁ ਸੌ ਰੁਪਈਆ ਆਉਂਦਾ ਜੀ। ਘਰ ਦੇ ਹਾਲਾਤ ਜੀ ਐਡੇ ਜ਼ਿਆਦਾ ਬਿਹਤਰ ਨਹੀਂ ਗੇ। ਆਪ ਜੀ ਨੂੰ ਪਤਾ ਹੈ ਕਿ ਇਸ ਵਕਤ ਜਿਹੜੇ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਬਹੁਤ ਜਿਹੜੇ ਉਹ ਮਾੜੇ ਚੱਲ ਰਹੇ ਆ। ਕਲਯੁੱਗ ਦਾ ਜ਼ਮਾਨਾ ਹੋਣ ਕਰਕੇ ਲੋਕ ਜਿਹੜੀ ਲੱਚਰਤਾ ਨੂੰ ਜਿਹੜੀ ਪਹਿਲ ਦੇ ਰਹੇ ਆ, ਗੁਰਬਾਣੀ ਤੋਂ ਪਿੱਛੇ ਹਟਦੇ ਜਾ ਰਹੇ ਆ। ਗ੍ਰੰਥੀ ਸਿੰਘ ਦਾ ਜਿਹੜਾ ਸਤਿਕਾਰ ਆ ਉਹ ਕਰਨ ਤੋਂ ਜਿਹੜੇ ਉਹ ਵਾਂਝੇ ਹੋ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਕੋਈ ਵੀ ਗ੍ਰੰਥੀ ਸਿੰਘ ਆਪਦੇ ਬੱਚੇ ਨੂੰ, ਬੇਟੇ ਨੂੰ ਜਾਂ ਬੇਟੀ ਨੂੰ ਉਹ ਗ੍ਰੰਥੀ ਸਿੰਘ ਬਣਾਉਣ ਤੋਂ ਤਿਆਰ ਨਹੀਂ ਗਾ। khalsa aid ਇੱਕ ਸੰਸਥਾ ਜਿਹੜੀ ਆ, ਉਹਨਾਂ ਦਾ ਹੈਲਪਲਾਈਨ ਨੰਬਰ ਸੀਗਾ, ਉਹਦੇ ਤੋਂ ਆਪਦੀ ਰਿਕੁਐਸਟ ਪਾਈ ਵੀ ਸਾਨੂੰ ਸਹਾਇਤਾ ਦੀ ਲੋੜ ਆ। ਉਹਨਾਂ ਵੱਲੋਂ ਮੈਨੂੰ ਜਿਹੜਾ ਈ ਰਿਕਸ਼ਾ ਪ੍ਰੋਵਾਈਡ ਕਰਵਾਇਆ ਗਿਆ ਵਾ ਘਰ ਦੀ ਜਿਹੜਾ ਗੁਜ਼ਾਰਾ ਚਲਾਉਣ ਵਾਸਤੇ। ਗ੍ਰੰਥੀ ਸਿੰਘਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਚੱਕਣ ਵਾਸਤੇ ਜਿਹੜਾ ਇਸ ਸੰਸਥਾ ਨੇ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਤਾਂ ਇਹੋ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਸ ਸੰਸਥਾ ਦੇ ਬਾਨੀ ਜਿਹੜੇ ਆ ਰਵੀ ਸਿੰਘ ਜੀ ਖਾਲਸਾ, ਸਮੁੱਚੀ ਟੀਮ ਨੂੰ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਗਰੀਬੀ ਨੂੰ ਦੂਰ ਕਰਨ ਦੀ ਇਹ ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਉਹ ਲੜ ਰਹੇ ਆ। ਇੱਕ ਜਿਹੜਾ ਗ੍ਰੰਥੀ ਸਿੰਘਾਂ ਵੱਲ ਇਹਨਾਂ ਦਾ ਵਿਸ਼ੇਸ਼ ਧਿਆਨ ਆ। ਦਸਵੰਧ ਜਿਹੜਾ ਇਹ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਵੀ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਆਪਦਾ ਜਿਹੜਾ ਦਸਵੰਧ ਕੱਢਣਾ ਜ਼ਰੂਰੀ ਆ, ਕਿ ਜੇਕਰ ਤੁਸੀਂ ਆਪਦੇ ਦਸਵੰਧ ਨੂੰ ਸਹੀ ਇਸਤੇਮਾਲ ਕਰਵਾਉਣਾ ਚਾਹੁੰਦੇ ਆ ਤੇ ਉਹ ਦਸਵੰਧ ਤੁਸੀਂ ਜਿਹੜਾ khalsa aid ਉਹਨਾਂ ਨੂੰ ਭੇਜੋ, ਤਾਂ ਕਿ ਜੋ ਜਿਹੜਾ ਤੁਹਾਡਾ ਦਿੱਤਾ ਹੋਇਆ ਦਾਨ ਆ ਉਹ ਜਿਹੜਾ ਸਹੀ ਉਹ ਲੱਗ ਸਕੇ, ਤਾਂ ਕਿ ਜਿਹੜਾ ਸਮੁੱਚੀ ਸੰਗਤ ਦਾ ਜਿਹੜਾ ਉਹ ਜਿਹੜੀ ਭੇਟਾ ਵਾ ਉਹ ਪ੍ਰਵਾਨ ਹੋ ਸਕੇ।